ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ManrajSidhu vlog ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਲਓ ਜੀ, ਅੱਜ ਆਪਾਂ ਇੱਕ ਵਲੌਗ ਲੈ ਕੇ ਹਾਜ਼ਰ ਹੋ ਗਏ ਆ। ਵਲੌਗ ਆਪਣਾ ਰਸੋਈ ਚੋਂ ਸਟਾਰਟ ਹੋ ਰਿਹਾ ਕਿਉਂਕਿ ਆਪਾਂ ਬਣਾਉਣ ਲੱਗੇ ਸੀਗੇ ਲੰਚ। ਟਾਈਮ ਹੋ ਗਿਆ 11 ਵਜੇ ਦਾ ਤੇ ਅੱਜ ਬਣਾ ਰਹੇ ਆ ਮਿੱਸੇ ਪਰੌਂਠੇ। ਅੱਜ ਮੈਂ ਗੁੰਨਿਆ ਮਿੱਸਾ ਆਟਾ, ਹਨਾ, ਜਿਹੜਾ ਰਾਤ ਦਾਲ ਬਣਾਈ ਸੀ ਆਲੂਆਂ ਦੀ ਤੇ ਪਕੌੜੀਆਂ ਦੀ, ਥੋੜੀ ਜੀ ਸੀਗੀ, ਉਹਨੂੰ ਵਿੱਚ ਮਿਕਸ ਕਰ ਲਿਆ ਆਟੇ ਦੇ ਤੇ ਵਿੱਚ ਪਾ ਲਿਆ ਬੇਸਨ, ਨਮਕ ਮਿਰਚ ਪਾ ਲਿਆ। ਅੱਜ ਮਿੱਸੇ ਪਰੌਂਠੇ ਬਣਨਗੇ। ਹਾਲਾਂਕਿ ਮੈਂ ਲੱਸੀ ਨਹੀਂ ਪੀ ਸਕਦੀ ਕਿਉਂਕਿ ਮੈਨੂੰ ਖੰਘ ਲੱਗੀ ਹੋਈ ਆ, ਤੇ ਪਰ ਇੰਨਾ ਵੀ ਮੱਖਣੀ ਦੇ ਨਾਲ ਤਾਂ ਮਿੱਸੇ ਪਰੌਂਠੇ ਖਾ ਹੀ ਸਕਦੇ ਆ। ਚਲੋ ਜੀ, ਬਣਾਉਨੇ ਆ ਫੁਲਕਾ ਤੇ ਲੰਚ ਕਰਦੇ ਆ, ਉਸ ਤੋਂ ਬਾਅਦ ਫਿਰ ਵਲੌਗ ਕੰਟੀਨਿਊ ਕਰਾਂਗੇ ਜੀ। ਬਣੇ ਰਹੋ ਵਲੌਗ ਦੇ ਵਿੱਚ। ਜੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਇੱਧਰ ਆਪਾਂ ਕੱਪੜੇ ਧੋ ਕੇ ਸੁੱਕਣੇ ਪਾ ਤੇ, ਤੇ ਧੁੱਪ ਹੁਣ ਤਿੱਖੀ ਨਿਕਲਣ ਲੱਗ ਗਈ। ਅੱਜ ਹਵਾ ਵੀ ਇੰਨੀ ਹੈ ਨਹੀਂ। ਕਿੰਨੇ ਕੁ ਰਹਿ ਗਏ?
ਰਹਿ ਤਾਂ ਇੱਕ ਬੂਟਾ ਹੀ ਗਿਆ, ਐਡਾ ਵੱਡਾ ਛੱਡਣ ਨੂੰ ਜੀ ਨਹੀਂ ਕਰਦਾ।
ਐਡਾ ਵੱਡਾ ਛੱਡਣ ਨੂੰ ਜੀ ਨਹੀਂ ਕਰਦਾ।
ਹੋਰ ਤੇ ਚੀੜਾ ਜਿਹਾ ਤੇ
ਮੰਮੀ ਕੱਢ ਰਹੇ ਸ਼ੋਰੀਆ।
ਅੰਗੂਠੇ ਦੁਖਣ ਲੱਗ ਗਏ।
ਸਹੀ ਗੱਲ ਆ, ਬਹੁਤ ਟਾਈਮ ਲੱਗਦਾ ਨਾ।
ਹੋਰ।
ਟੁੱਟੀਆਂ ਕੁਰਸੀਆਂ ਦੇ ਰਹੇ ਆ ਕਬਾੜ 'ਚ। ਇੱਧਰ ਆਏ ਹੋਏ ਕਬਾੜੀਆ, ਸਫਾਈ ਅਭਿਆਨ ਚੱਲ ਰਿਹਾ। ਕਬਾੜ ਦੇ ਰਹੇ ਕਬਾੜੀਏ ਨੂੰ। ਰੈਸਟ ਕਰ ਲਓ ਦੁਪਹਿਰੇ।
ਆ ਰਹਿ ਗਿਆ ਇੱਕ ਬੂਟਾ, ਇੱਕ ਬੂਟੇ ਵਾਸਤੇ ਕੀ ਕਰੂੰਗੀ? ਹੁਣ ਤੇਰੇ ਪਾਪਾ ਤਾਂ ਨਹੀਂ, ਮੈਂ ਫਿਰ ਮੁੱਲ ਹੀ ਲੈ ਆਇਆ ਕਰੂੰਗਾ, ਕੱਢੇ ਕਢਾਏ ਲੈ ਆਇਆ।
ਹੱਥ ਤਾਂ ਦੁਖਦੇ ਆ, ਸਹੀ ਗੱਲ ਹੈ। ਹੁਣ ਨਾ ਜਿਵੇਂ ਕਿ ਮੱਖੀਆਂ ਵਾਲਾ ਮੌਸਮ ਸ਼ੁਰੂ ਹੋ ਗਿਆ, ਮੱਖੀਆਂ ਬਹੁਤ ਆਉਂਦੀਆਂ, ਤੇ ਹੁਣ ਵੀ ਇੱਥੇ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਫਰਨੈਲ ਪਾ ਕੇ ਪੋਚਾ ਲਾਉਣਾ ਪਿਆ ਕਰੂਗਾ, ਕਿਉਂਕਿ ਮੌਸਮ ਜਦੋਂ ਬਦਲ ਲਿਆ ਨਾ, ਮਾਰਚ ਦਾ ਮਹੀਨਾ ਸ਼ੁਰੂ ਹੋ ਗਿਆ, ਤੇ ਫਿਰ ਇੱਥੇ ਮੱਖੀਆਂ ਬਹੁਤ ਆਉਂਦੀਆਂ ਆ। ਅੱਜ ਆਪਾਂ ਸਾਰਾ ਸਮਾਨ ਰੱਖ ਲਿਆ, ਹੁਣ ਬਣਾਉਣੇ ਆ ਪਰੌਂਠੇ। ਅੱਜ ਲੱਸੀ ਤਾਂ ਹੈ ਹੀ ਨਹੀਂ ਸੱਚ, ਕਿਉਂਕਿ ਰਾਤ ਦੁੱਧ ਜਮਾਇਆ ਸੀਗਾ ਤੇ ਦੁੱਧ ਜੰਮਿਆ ਨਹੀਂ ਤੇ ਲੱਸੀ ਬਣੀ ਨਹੀਂ। ਹੁਣ ਸਾਰੇ ਲੱਸੀ ਮੰਗਣਗੇ ਪਰ ਲੱਸੀ ਹੈ ਨਹੀਂ। ਚਲੋ ਦਹੀਂ ਮੱਖਣੀ ਨਾਲ ਖਾ ਲੈਣਗੇ।
मैम, हमें भी समझा दो।
समझा रही हूँ बस आपको। ਨਵਰੀਤ, ਗੱਲਾਂ ਨਾ ਕਰੀ ਚੱਲੋ, ਵੀਡੀਓ ਬਣ ਰਹੀ ਹੈ। चलो, करो, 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 बड़े अच्छा बेटा, राइटिंग अच्छी रखो, बस ठीक है, बढ़िया है। कर लिया, आप कर रहे हो, समझा रहे हो? ਜੀ, ਟਾਈਮ ਹੋ ਗਿਆ 6 ਵਜੇ ਦਾ। ਹੁਣ ਮੈਂ ਟਿਊਸ਼ਨ ਆਫ ਕਰਕੇ ਹਟੀ ਸੀਗੀ ਤੇ ਇੱਧਰ ਸਾਰੇ ਬੱਚਿਆਂ ਦੀਆਂ ਨੋਟਬੁੱਕਸ, ਬੁੱਕਸ, ਟੈਸਟ ਬਣਾਉਣੇ ਆ, ਕੁਝ ਬੱਚਿਆਂ ਨੂੰ ਵਰਕ ਦੇਣਾ ਆ। ਇਹ ਕੰਮ ਬੈਠ ਕੇ ਕਰਾਂਗੇ ਆਪਾਂ ਰਾਤ ਨੂੰ, ਕਿਉਂਕਿ ਹੁਣ ਧਾਰਾਂ ਦਾ ਟਾਈਮ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਰਸੋਈ ਦੇ ਕੰਮਕਾਜ ਕਰਨੇ ਆ ਜੀ। ਤੇ ਚਲੋ ਜੀ, ਚੱਲਦੇ ਆਪਾਂ ਹੁਣ ਗਾਂ ਚੋਣ ਵਾਸਤੇ।
ਇਹ ਤਾਂ ਐਂ ਕਹਿੰਦਾ ਮੈਂ ਮੈਨੂੰ ਜਗਾ ਦੋ ਸਾਰਾ। ਮੱਛਰ ਜਿਹਾ ਹੋਣ ਲੱਗ ਗਿਆ।
ਬਾਹਰ ਹੀ ਖੜੀਆਂ ਰਹਿਣਗੀਆਂ ਇੱਥੇ।
ਅੱਜ ਤਾਂ ਰਹਿਣ ਦੋ ਬਾਹਰ। ਹੁਣ ਤਾਂ ਮੌਸਮ ਬਦਲ ਗਿਆ। ਕੱਲ ਠੰਡ ਸੀਗੀ ਥੋੜੀ ਜਿਹੀ। ਗੜੇ ਗੁੜੇ ਪਏ ਆ ਨਾ। ਲੋਕੀ ਮਾੜਾ ਮੋਟਾ ਸਹੀ ਹੁੰਦਾ ਸਰੀਰ, ਸਾਡੇ ਵਰਗੇ ਦਾ ਫੇਰ ਉਵੇਂ ਹੋ ਜਾਂਦਾ।
ਉਹ ਤਾਂ ਫਿਰ ਵੀ ਸਹੀ ਰਹਿੰਦਾ, ਮੇਰਾ ਤਾਂ ਪਤਾ ਨਹੀਂ ਕੀ ਦਿੱਕਤ ਹੈ।
ਐਵੇਂ ਲੱਗਦਾ ਹੀ ਆ, ਤੁਰੇ ਫਿਰਦੇ ਬਸ ਡੱਕ ਡੋਲੇ ਖਾਂਦੇ। ਆ ਹੁਣ ਹੱਥ ਦੁਖਦੇ, ਧਾਰ ਕੱਢਦੇ ਆ ਨਾ, ਹੱਥ ਦੁਖਣ ਲੱਗ ਜਾਂਦੇ। ਸਾਹ ਲੈ ਲੈ ਕੇ ਕੱਢੀ ਦੀ। ਇੱਧਰ ਕੱਲ ਇਹ ਰੇਹੜੀ ਦੇ ਵਿੱਚ ਪਾ ਰਹੇ ਸੀ ਸੀਮੈਂਟ ਤੇ ਇਹਦਾ ਟਾਇਰ ਜਿਹੜਾ ਸੀਗਾ ਉਹ ਖੁੱਲ ਗਿਆ, ਹੁਣ ਸਹੀ ਕਰਾਉਣ ਵਾਲਾ ਆ। ਕੰਮ ਦੇ ਵਿੱਚ ਕੜਮ ਹੋ ਗਿਆ। ਚਲੋ ਜੀ, ਧਾਰ ਕੱਢ ਲਈ, ਹੁਣ ਚੱਲਦੇ ਆ ਘਰੇ। ਸਬਜ਼ੀ ਬਣਾਈ ਆ ਹਰਾ ਛੋਲੀਆ, ਹਰਾ ਛੋਲੀਆ ਸਬਜ਼ੀ ਬਣਾਈ ਆ ਤੇ ਹੁਣ ਆਪਾਂ ਟੇਸਟ ਕਰਕੇ ਦੇਖ ਰਹੇ ਸੀਗੇ ਇਹ ਜੀ ਬਣੀ ਆ, ਕਿਉਂਕਿ ਨਾ ਖੰਘ ਬੁਖਾਰ ਦੇ ਵਿੱਚ ਕੁਝ ਚਟਪਟਾ ਜਿਹਾ ਖਾਣ ਨੂੰ ਜੀ ਕਰਦਾ ਰਹਿੰਦਾ। ਹੋਰ ਤਾਂ ਕੁਝ ਖਾ ਨਹੀਂ ਸਕਦੇ, ਫਿਰ ਹੋਰ ਖੰਘ ਹੋ ਜੂਗੀ। ਟੇਸਟੀ ਬਣੀ ਆ, ਬਹੁਤ ਦਿਨਾਂ ਬਾਅਦ ਬਣਾਈ ਹੈ ਜੀ। ਥੋੜ੍ਹੀ ਜਿਹੀ ਮਿਰਚਾਂ ਜ਼ਿਆਦਾ, ਮੈਨੂੰ ਵੈਸੇ ਵੀ ਜ਼ਿਆਦਾ ਲੱਗਦੀਆਂ ਮਿਰਚਾਂ। ਉਹ ਥੋੜ੍ਹਾ ਜਿਹਾ ਘਸ ਗਿਆ ਨਾ ਤਾਂ ਕਰਕੇ। ਬਸ ਹੁਣ ਘੱਟ ਤੇ ਕਰਦੇ ਇਹਨੂੰ। ਰੱਖੋ। ਪਨੀਰ ਫਰਾਈ ਐ ਲੱਗਦਾ ਜਿਵੇਂ ਰੋਟੀ ਹੁੰਦੀ ਹੈ ਪਨੀਰ ਦੀ, ਹੈ ਨਾ। ਖੁਰਚਣੇ ਨਾਲ ਥੈਲ ਲਾ। ਇਹ ਤਵਾ ਗਰਮ ਹੋਣਾ ਇੱਕਦਮ ਬਿਲਕੁਲ ਹੋ ਨਾ ਜਾਵੇ।
ਪਨੀਰ ਦੀ ਰੋਟੀ ਬਣ ਰਹੀ ਹੈ। ਵੈਸੇ ਨਾ ਇਹ ਐਵੇਂ ਹਲਕਾ ਜਿਹਾ ਫਰਾਈ ਕਰਕੇ ਖਾਓ, ਫਿਰ ਵਧੀਆ ਐਨਰਜੀ ਆਉਂਦੀ ਹੈ। ਵੈਰੀ ਗੁੱਡ ਜੀ। ਇਹ ਗਮਲੇ ਪਲੇਟ 'ਚ ਪਾ ਦਿਓ। ਆ ਗਮਲੇ ਜਿਹੜੇ ਸੀਗੇ, ਇਹ ਇਹਨਾਂ ਵਿੱਚ ਰੱਖੇ ਹੋਏ ਸੀ ਨਾ, ਤੇ ਹੁਣ ਲਾਹ ਕੇ ਥੱਲੇ ਰੱਖ ਰਹੇ ਆ। ਸ਼ੁਕਰ ਆਹ ਵਾਲਾ ਬੂਟਾ ਟੁੱਟਿਆ ਨਹੀਂ। ਮੈਨੂੰ ਐ ਲੱਗਦਾ ਸੀ ਵੀ ਆਹ ਵਾਲਾ ਤੋੜ ਦੋਗੇ ਤੁਸੀਂ। ਉਹ ਵੱਡਾ ਚੱਕਿਆ ਜਾਊਗਾ। ਆ ਜਾਓ।
ਕਿੱਥੇ ਸੀ ਉਹ?
ਕਿਹੜੇ ਵਾਲਾ? ਛੋਟਾ? ਇੱਧਰ ਸੀਗਾ, ਇੱਥੇ।
ਇੱਥੇ ਸੀ।
ਇੱਥੇ ਨਹੀਂ ਸੀਗਾ, ਇੱਥੇ ਸੀਗਾ। ਇੱਥੇ ਕੋਈ ਨਹੀਂ ਸੀ ਵੱਡਿਆਂ ਦੇ ਵਿੱਚ। ਇੱਧਰ ਰੱਖ ਦੇ ਅਨਾਰ ਵਾਲਾ। ਹਾਂ, ਉਹ ਮਨੀ ਪਲਾਂਟ ਵਾਲਾ ਉੱਧਰ। ਆਰਾਮ ਸੇ। ਭੁਰੇ ਹੋਏ ਆ ਗਮਲੇ। ਹੁਣ ਆਹ ਵਾਲਾ। ਬਸ ਇਹਨਾਂ ਦੇ ਵਿੱਚ ਵਿੱਚ ਹੀ ਰੱਖ ਦੇ ਜਾ ਇੱਕ ਇੱਕ। ਆਹ ਵਾਲਾ ਇੱਧਰ। ਆਹ ਡੰਡਾ ਜਿਹਾ ਡਿੱਗ ਗਿਆ ਵਿੱਚੋਂ। ਚਲੋ, ਹੋਰ ਕਿਹੜਾ ਰਹਿ ਗਿਆ? ਆਹ ਦੋ ਰਹਿ ਗਏ। ਇਹ ਤੇ ਪੌੜੀਆਂ ਤੇ ਨਾ ਰੱਖ ਦਈਏ, ਇੱਥੇ ਜਗ੍ਹਾ ਤਾਂ ਹੈ ਨਹੀਂ। ਇੱਥੇ ਵਿਚਾਲੇ ਨਹੀਂ ਰੱਖਣੇ। ਉਹ ਪੌੜੀਆਂ ਤੇ ਰੱਖਿਆ ਮਨਵੀਰ, ਇੱਕ ਪਾਸੇ ਰੱਖਿਆ। ਆਹ ਵਾਲਾ ਦੇਖ ਕਿੰਨਾ ਸੋਹਣਾ। ਨਹੀਂ, ਇੱਥੇ ਚੱਲ ਇੱਕ ਇੱਥੇ ਰੱਖ ਦੇ ਫਿਰ। ਚਲੋ, ਇਹ ਵੀ ਟੁੱਟਣ ਵਾਲਾ ਹੀ ਆ। ਇੱਧਰ ਕਿਆਰੀ 'ਚ ਤੋੜਿਆ ਸੀਗਾ। ਇਹਨੂੰ ਹੁਣ ਸਹੀ ਕਰਕੇ ਦੇਖਣਾ ਕਿਸੇ ਦਿਨ, ਆਹ ਸਹੀ ਹੋ ਜਾਊਗਾ ਕਿ ਨਹੀਂ। ਗਮਲਾ ਸੋਹਣਾ ਸੀ।
ਸਹੀ ਕੀ ਹੋ ਜਾਊਗਾ, ਇਹਨੂੰ ਨਾ ਉੱਥੇ ਰੱਖ ਦਿਓ।
ਇਹ ਕਹਿੰਦੇ ਭਾਰਾ, ਚੱਕਿਆ ਨਹੀਂ ਜਾਣਾ। ਗਮਲੇ ਇੱਧਰ ਰੱਖ ਤੇ। ਵਿਚਾਲੇ ਰੱਖਣਾ ਸੀਗਾ। ਜਾਂ ਹਾਂ, ਉਹਨੂੰ ਉੱਧਰ ਕਰ ਦੇ। ਕੀ ਉਹਦੀ ਜਗ੍ਹਾ ਤੇ ਦਿੱਤੀ ਬਦਲ ਕੇ?
ਉਹ ਬਦਲਤੀ ਨਾ ਫਿਰ ਪਲੇ, ਉਹਦੀ ਗਰੰਟੀ ਆਪਣੀ ਸਾਲ ਦੀ ਗਰੰਟੀ ਸੀਗੀ।
ਉਹ ਮੈਨੂੰ ਲੱਗਦਾ ਮੇਰੇ ਤੋਂ ਪਾਣੀ ਪਿਆ ਫਰਸ਼ ਧੋਂਦੀ ਤੇ ਇੱਕ ਦਿਨ, ਸ਼ਾਇਦ ਤੱਕ ਗੇਟ ਧੋਂਦੀ ਤੋਂ।
ਬਸ ਫਿਰ।
ਤਾਂ ਹੀ।
ਸਹੀ ਹੈ ਨਾ, ਉਹ ਫਿਰ ਉਹ ਸਾਲ ਦੀ ਗਰੰਟੀ ਸੀਗੀ, ਉਹ ਆਈ ਸੀਗੀ 29/3/24 ਨੂੰ।
ਚਲ ਵਧੀਆ ਬਣ ਗਈ।
29/3/24 ਨੂੰ ਸਾਲ ਹੋਣਾ ਸੀ ਤੇ
ਮੈਨੂੰ ਐ ਲੱਗਦਾ ਵੀ ਸਵੇਰੇ ਸਵੇਰੇ ਇੱਕ ਦਿਨ ਮੈਂ ਫਰਸ਼ ਧੋਈ ਜਾਂਦੀ ਸੀ ਨਾ ਉਦਣ।
ਹੈ ਨਹੀਂ ਇਹ ਕੰਮ।
ਉਧਰ ਲਾਈਟ ਸੀਗੀ ਵੱਡੀ ਲੱਗੀ ਹੋਈ, ਉਹ ਲਾਈਟ ਖਰਾਬ ਹੋ ਗਈ ਸੀ, ਹੁਣ ਚੇਂਜ ਕਰਕੇ ਲਿਆਂਦੀ ਆ ਤੇ ਲਾ ਰਹੇ ਆ। ਇਹਦਾ ਚਾਨਣ ਬਹੁਤ ਹੈ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਸ਼ਾਮ ਦਾ ਟਾਈਮ ਹੋ ਗਿਆ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਜੀ। ਪੂਰਾ ਵਲੌਗ ਜ਼ਰੂਰ ਦੇਖਿਆ ਕਰੋ। ਤੇ ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।